ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਫੈਦ ਚੁੰਨੀ। ਖੜਕ ਸਿੰਘ ਇੱਕ ਜੱਟ ਜ਼ਿਮੀਂਦਾਰ ਮਿਹਨਤੀ ਕਿਸਾਨ ਸੀ। ਉਸ ਦੀ ਪਤਨੀ ਕਰਤਾਰ ਕੌਰ, ਜੋ ਕਿ ਘਰੇਲੂ ਔਰਤ ਸੀ, ਉਹਨਾਂ ਦੇ ਵਿਆਹ ਨੂੰ ਬਹੁਤ ਸਮਾਂ ਹੋ ਗਿਆ ਸੀ, ਪਰ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ ਹੋਈ। ਉਹਨਾਂ ਨੇ ਪੀਰਾਂ ਫਕੀਰਾਂ ਦੇ ਦਰਵਾਜ਼ੇ ਖੜਕਾਏ, ਸਮਾਧਾਂ 'ਤੇ ਨੱਕ ਰਗੜੇ, ਪਰ ਉਹਨਾਂ ਦੀ ਝੋਲੀ ਨਾ ਭਰੀ। ਇਲਾਜ ਵੀ ਕਰਵਾਇਆ, ਦਵਾਈਆਂ ਵੀ ਖਾਧੀਆਂ, ਪਰ ਕੋਈ ਵੀ ਓਹੜ-ਪੋਹੜ ਕੰਮ ਨਾ ਆਇਆ। ਦੋਵੇਂ ਜੀਅ ਔਲਾਦ ਨਾ ਹੋਣ ਕਾਰਨ ਨਿਰਾਸ਼ ਤੇ ਦੁਖੀ ਸਨ, ਪਰ ਵਾਹਿਗੁਰੂ ਤੋਂ ਭਰੋਸਾ ਨਾ ਉੱਠਿਆ। ਇੱਕ ਦਿਨ ਪਰਮਾਤਮਾ ਦੀ ਮਿਹਰ ਹੋਈ ਕਿ ਕਰਤਾਰ ਕੌਰ ਦੇ ਆਸ ਬੱਝ ਗਈ। ਦੋਵੇਂ ਬਹੁਤ ਖੁਸ਼ ਹੋ ਗਏ। ਖੁਸ਼ੀ ਨਾਲ ਉਹਨਾਂ ਦੀਆਂ ਅੱਖਾਂ 'ਚੋਂ ਅੱਥਰੂ ਨਿਕਲ ਆਏ। ਉਹਨਾਂ ਦੋਵਾਂ ਨੇ ਪਰਮਾਤਮਾ ਅੱਗੇ ਹੱਥ ਜੋੜ ਕੇ ਸ਼ੁਕਰਾਨਾ ਕੀਤਾ। ਰੱਬ ਦੇ ਘਰ ਦੇਰ ਹੈ, ਪਰ ਹਨੇਰ ਨਹੀਂ। ਕਰਤਾਰ ਕੌਰ ਅਕਸਰ ਆਖਦੀ, ਵਕਤ ਹੌਲੀ-ਹੌਲੀ ਨੇੜੇ ਆ ਰਿਹਾ ਸੀ। ਉਹ ਬੱਚਾ ਸਹੀ ਸਲਾਮਤ ਹੋਣ ਦੀਆਂ ਅਰਦਾਸਾਂ ਕਰਦੇ ਰਹਿੰਦੇ। ਇੱਕ ਦਿਨ ਕਰਤਾਰ ਕੌਰ ਘਰ ਦਾ ਕੰਮ-ਕਾਜ ਕਰ ਰਹੀ ਸੀ ਕਿ ਅਚਾਨਕ ਉਸ ਨੂੰ ਪ੍ਰਸੂਤ ਪੀੜਾਂ ਸ਼ੁਰੂ ਹੋ ਗਈਆਂ। ਖੜਕ ਸਿੰਘ ਭੱਜ ਕੇ ਦਾਈ ਨੂੰ ਬੁਲਾ ਲਿਆਇਆ। ਆਉਂਦੇ ਹੀ ਦਾਈ ਨੇ ਕਰਤਾਰ ਕੌਰ ਦੇ ਕਮਰੇ ਦੀ ਕੁੰਡੀ ਲਾਈ ਤੇ ਡਾਕਟਰੀ ਸ਼ੁਰੂ ਕਰ ਦਿੱਤੀ। ਓਨੀਂ ਦਿਨੀਂ ਨਰਸਿੰਗ ਹੋਮ ਨਹੀਂ, ਬਲਕਿ ਦਾਈਆਂ ਹੀ ਹੁੰਦੀਆਂ ਸਨ। ਖੜਕ ਸਿੰਘ ਦਾ ਮਨ ਬੇਚੈਨ ਸੀ, ਇਸ ਲਈ ਉਹ ਕਰਤਾਰ ਕੌਰ ਦੇ ਕਮਰੇ ਦੇ ਬਾਹਰ ਹੀ ਇੱਧਰ-ਉੱਧਰ ਗੇੜੇ ਕੱਢ ਰਿਹਾ ਸੀ ਕਿ ਅਚਾਨਕ ਹੀ ਉਸ ਨੂੰ ਬੱਚੇ ਦੇ ਰੋਣ ਦੀ ਆਵਾਜ਼ ਪਈ। ਉਸ ਕੋਲੋਂ ਸਬਰ ਨਹੀਂ ਸੀ ਹੋ ਰਿਹਾ। ਉਹ ਦਰਵਾਜ਼ੇ ਦੀ ਕੁੰਡੀ ਖੁੱਲ੍ਹਣ ਦੀ ਉਡੀਕ ਕਰ ਰਿਹਾ ਸੀ ਕਿ ਇੰਨੇ ਨੂੰ ਦਾਈ ਬੱਚੇ ਨੂੰ ਚੁੱਕੀ ਬਾਹਰ ਆਈ ਤੇ ਖੜਕ ਸਿੰਘ ਨੂੰ ਫੜਾਉਂਦਿਆਂ ਕਿਹਾ, "ਵਧਾਈਆਂ ਹੋਣ ਖੜਕ ਸਿਉਂ, ਕੁੜੀ ਆਈ ਹੈ।" ਖੜਕ ਸਿੰਘ ਬੱਚੀ ਨੂੰ ਦੇਖ ਕੇ ਖੁਸ਼ੀ ਮਾਰੇ ਨੱਚ ਉੱਠਿਆ ਤੇ ਅੱਖਾਂ 'ਚੋਂ ਹੰਝੂਆਂ ਰਾਹੀਂ ਖੁਸ਼ੀ ਟਪਕ ਪਈ। ਆਪ ਮੁਹਾਰੇ ਉਹਦੇ ਮੂੰਹੋਂ ਨਿਕਲਿਆ, "ਰੱਬ ਨੇ ਦੇਰ ਰੱਬ ਦੇ ਘਰ ਦੇਰ ਹੈ, ਪਰ ਹਨੇਰ ਨਹੀਂ।" ਵਾਹਿਗੁਰੂ ਨੇ ਉਹਨਾਂ ਦੀ ਫਰਿਆਦ ਸੁਣ ਲਈ ਸੀ। ਬੱਚੀ ਦਾ ਨਾਮ ਉਹਨਾਂ ਨੇ ਪਾਰੋ ਰੱਖਿਆ। ਲਾਡਲੀ ਧੀ ਪਾਰੋ ਦੇ ਉਹ ਬਹੁਤ ਲਾਡ-ਚਾਅ ਕਰਦੇ। ਖੜਕ ਸਿੰਘ ਖੇਤ 'ਚ ਕੰਮ ਕਰਕੇ ਆਉਂਦਾ ਤੇ ਕਰਤਾਰੋ ਇੰਨੇ ਨੂੰ ਘਰ ਦੇ ਕੰਮ ਮੁਕਾ ਲੈਂਦੀ। ਦੋਵੇਂ ਆਪਣਾ ਅੰਤਾਂ ਦਾ ਪਿਆਰ ਪਾਰੋ ਤੋਂ ਨਿਛਾਵਰ ਕਰਦੇ। ਇੱਕ ਦਿਨ ਖੜਕ ਸਿੰਘ ਖੇਤੋਂ ਘਰ ਆਉਂਦਾ ਹੈ ਕਿ ਦੇਖਦਾ ਹੈ, ਪਾਰੋ ਫਰਸ਼ 'ਤੇ ਬੈਠੀ ਦਰਵਾਜ਼ਾ ਖੁੱਲ੍ਹਣ 'ਤੇ ਅਚਾਨਕ ਹੀ ਖੜਕ ਸਿੰਘ ਨੂੰ ਦੇਖ ਕੇ ਆਪਣੇ ਆਪ ਹੀ ਖੜ੍ਹੀ ਹੋ ਜਾਂਦੀ ਹੈ ਤੇ ਆਪਣੇ ਛੋਟੇ-ਛੋਟੇ ਪੈਰਾਂ ਨਾਲ ਕਾਹਲੀ-ਕਾਹਲੀ ਖੜਕ ਸਿੰਘ ਵੱਲ ਨੂੰ ਕਦਮ ਪੁੱਟਦੀ ਹੈ, ਪਰ ਡਿੱਗਣ ਤੋਂ ਪਹਿਲਾਂ ਹੀ ਖੜਕ ਸਿੰਘ ਉਸ ਨੂੰ ਬੋਚ ਕੇ ਛਾਤੀ ਨਾਲ ਲਾ ਲੈਂਦਾ ਹੈ। ਪਾਰੋ ਤਿੰਨ ਸਾਲ ਦੀ ਹੋ ਗਈ, ਵਧੀਆ ਬੋਲਣ ਲੱਗ ਪਈ ਸੀ। ਉਸ ਨੂੰ ਸਕੂਲ ਭੇਜਣਾ ਸ਼ੁਰੂ ਕਰ ਦਿੱਤਾ। ਸਕੂਲ ਨੇੜੇ ਹੋਣ ਕਰਕੇ ਸਵੇਰੇ ਕਰਤਾਰ ਕੌਰ ਛੱਡ ਆਉਂਦੀ ਤੇ ਸਕੂਲ ਦੀ ਛੁੱਟੀ ਹੋਣ 'ਤੇ ਖੜਕ ਸਿੰਘ ਲੈ ਆਉਂਦਾ। ਕੁਝ ਕੁ ਦਿਨ ਤਾਂ ਪਾਰੋ ਰੋਂਦੀ ਰਹੀ, ਫੇਰ ਉਸ ਦਾ ਮਨ ਸਕੂਲ ਵਿੱਚ ਟਿਕ ਗਿਆ। ਪਾਰੋ ਦੇ ਸਕੂਲ ਜਾਣ ਤੋਂ ਬਾਅਦ ਕਰਤਾਰ ਕੌਰ ਘਰ ਦੇ ਕੰਮ ਨਿਪਟਾ ਲੈਂਦੀ। ਪਾਰੋ ਨੂੰ ਹਰ ਚੀਜ਼ ਲਿਆ ਕੇ ਦਿੰਦੇ, ਮਾਪਿਆਂ ਦੀ ਲਾਡਲੀ ਧੀ ਜੋ ਸੀ। ਹੁਣ ਪਾਰੋ ਨਵੇਂ-ਨਵੇਂ ਕੱਪੜੇ, ਫਰਾਕ ਸੂਟ ਪਾਉਂਦੀ। ਖੜਕ ਸਿੰਘ ਇਹ ਸੋਚਦਾ ਸੀ ਕਿ ਮੇਰੀ ਧੀ ਸੋਹਣੀ ਲੱਗੇ, ਰੋਜ਼ ਬਦਲਵੇਂ ਕੱਪੜੇ ਪਾਵੇ। ਉਹ ਪਾਰੋ ਨੂੰ ਵਧੀਆ ਗਿਆਨ ਦੀਆਂ ਗੱਲਾਂ ਸਿਖਾਉਂਦੇ, ਗੁਰਬਾਣੀ ਦੇ ਸ਼ਬਦ ਬੋਲ-ਬੋਲ ਕੇ ਸਿਖਾਉਂਦੇ। ਹੁਣ ਪਾਰੋ ਦਸ ਸਾਲ ਦੀ ਹੋ ਗਈ ਸੀ। ਉਹ ਮੂੰਹ ਜ਼ੁਬਾਨੀ ਗੁਰੂਆਂ ਦੀ ਬਾਣੀ ਪੜ੍ਹ ਕੇ ਸੁਣਾ ਦਿੰਦੀ। ਪਾਰੋ ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਸੀ। ਉਹ ਜੋ ਵੀ ਪੜ੍ਹ ਲੈਂਦੀ, ਉਸ ਨੂੰ ਯਾਦ ਰੱਖਦੀ। ਹੌਲੀ-ਹੌਲੀ ਪਾਰੋ ਨੇ ਬਾਰ੍ਹਵੀਂ ਕਲਾਸ ਪਾਸ ਕਰਕੇ ਕਾਲਜ ਦੇ ਵਿੱਚ ਦਾਖ਼ਲਾ ਲੈ ਲਿਆ। ਉਹ ਬਹੁਤ ਹੀ ਸਧਾਰਨ ਰਹਿੰਦੀ ਤੇ ਸਾਦੇ ਕੱਪੜੇ ਪਾਉਂਦੀ ਸੀ। ਸਧਾਰਨ ਕੱਪੜਿਆਂ 'ਚ ਵੀ ਬਹੁਤ ਸੋਹਣੀ ਲੱਗਦੀ। ਉਹ ਹੋਰਨਾਂ ਕੁੜੀਆਂ ਵਾਂਗ ਸਜ-ਧਜ ਕੇ ਨਹੀਂ ਰਹਿੰਦੀ ਸੀ। ਪਾਰੋ ਸੱਜ ਸਜਾਉਣ ਪਾਰੋ ਨੂੰ ਸਜਣ ਸਜਾਉਣ ਦਾ ਸ਼ੌਕ ਨਹੀਂ ਸੀ। ਪਾਰੋ ਆਪਣੀ ਕਲਾਸ ਦੇ ਵਿੱਚ ਲਗਨ ਨਾਲ ਆਪਣਾ ਕੰਮ ਕਰਦੀ। ਉਸ ਨੂੰ ਕੋਈ ਫ਼ਰਕ ਨਹੀਂ ਸੀ ਪੈਂਦਾ ਕਿ ਉਸ ਦੇ ਬਾਰੇ ਕੋਈ ਕੀ ਸੋਚਦਾ ਹੈ। ਪਾਰੋ ਬਹੁਤ ਹੀ ਹੋਣਹਾਰ ਵਿਦਿਆਰਥਣ ਸੀ ਤੇ ਸਾਰੇ ਅਧਿਆਪਕਾਂ ਦੀ ਚਹੇਤੀ ਸੀ। ਇਸ ਕਰਕੇ ਕੁਝ ਕੁੜੀਆਂ ਉਸ ਤੋਂ ਬਹੁਤ ਖੁਸ਼ ਹੁੰਦੀਆਂ ਸਨ, ਕੁਝ ਕੁ ਉਸਨੂੰ ਪਸੰਦ ਨਹੀਂ ਕਰਦੀਆਂ ਸਨ। ਕਾਲਜ ਦੀਆਂ ਕੁੜੀਆਂ ਮੁੰਡਿਆਂ ਨਾਲ ਕਾਲਜ ਤੋਂ ਬਾਹਰ ਘੁੰਮਣ ਚਲੀਆਂ ਜਾਂਦੀਆਂ, ਪਰ ਪਾਰੋ ਕਾਲਜ ਤੋਂ ਘਰ ਤੇ ਘਰ ਤੋਂ ਕਾਲਜ ਹੀ ਜਾਂਦੀ। ਉਹ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਬਹੁਤ ਹੀ ਦੂਰ ਰਹਿੰਦੀ ਸੀ। ਕੁਝ ਕੁ ਕੁੜੀਆਂ ਪਾਰੋ ਨੂੰ ਆਪਣਾ ਆਦਰਸ਼ ਮੰਨਦੀਆਂ ਸਨ। ਪਾਰੋ ਪੜ੍ਹਾਈ ਵਿੱਚ ਅੱਵਲ ਆਉਂਦੀ ਸੀ। ਪਾਰੋ ਦੇ ਮਾਤਾ-ਪਿਤਾ ਨੇ ਉਸਨੂੰ ਵਧੀਆ ਚੰਗੇ ਸੰਸਕਾਰ ਦਿੱਤੇ। ਅਚਾਨਕ ਪਾਰੋ ਦੀ ਜ਼ਿੰਦਗੀ ਵਿੱਚ ਇੱਕ ਅਜੀਬ ਮੋੜ ਆਇਆ। ਉਸਦੇ ਕਾਲਜ ਵਿੱਚ ਸਾਹਿਦ ਨਾਮ ਦਾ ਇੱਕ ਮੁੰਡਾ ਪੜ੍ਹਦਾ ਸੀ, ਜੋ ਕਿ ਬਹੁਤ ਹੀ ਸੋਹਣਾ ਸੀ। ਕਾਲਜ ਦੀ ਹਰ ਕੁੜੀ ਉਸਨੂੰ ਆਪਣਾ ਦੋਸਤ ਬਣਾਉਣਾ ਚਾਹੁੰਦੀ ਸੀ, ਪਰ ਉਹ ਕਿਸੇ ਵੱਲ ਵੀ ਵੇਖਦਾ ਨਹੀਂ ਸੀ। ਉਹ ਪਾਰੋ ਤੋਂ ਵੱਡਾ ਸੀ। ਉਹ ਪਾਰੋ ਦੀ ਕਲਾਸ ਵਿੱਚ ਕਿਸੇ ਨਾ ਕਿਸੇ ਬਹਾਨੇ ਜਾਂਦਾ ਰਹਿੰਦਾ। ਸਾਹਿਦ ਨੂੰ ਕਲਾਸ ਵਿੱਚ ਵੇਖ ਸਾਰੇ ਹੈਰਾਨ ਹੁੰਦੇ। ਪਾਰੋ ਸਾਹਿਦ ਨੂੰ ਵੇਖ ਕੇ ਵੀ ਨਾ ਵੇਖਦੀ। ਉਹ ਕਿਸੇ ਨਾ ਕਿਸੇ ਬਹਾਨੇ ਪਾਰੋ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ। ਪਾਰੋ ਨੂੰ ਸਿਰਫ਼ ਆਪਣੇ ਕੰਮ ਵੱਲ ਹੀ ਧਿਆਨ ਹੁੰਦਾ। ਸਾਹਿਦ ਪਾਰੋ ਦੀ ਸਾਦਗੀ 'ਤੇ ਫਿਦਾ ਸੀ। ਸਾਹਿਦ ਪਾਰੋ ਨੂੰ ਪਸੰਦ ਕਰਦਾ ਸੀ, ਪਰ ਉਸਨੂੰ ਕਹਿਣ ਤੋਂ ਡਰਦਾ ਸੀ। ਸਾਹਿਦ ਰੋਜ਼ ਕਾਲਜ ਆਉਂਦਾ ਤੇ ਰੋਜ਼ ਦੀ ਤਰ੍ਹਾਂ ਪਾਰੋ ਨੂੰ ਦੇਖਣ ਬਹਾਨੇ ਕਲਾਸ ਵਿੱਚ ਜਾਂਦਾ। ਪਾਰੋ ਸਾਹਿਦ ਦੀ ਕਿਸੇ ਗੱਲ ਦਾ ਵੀ ਹੁੰਗਾਰਾ ਨਾ ਭਰਦੀ। ਪਾਰੋ ਨੂੰ ਕਲਾਸ ਦੀਆਂ ਕੁੜੀਆਂ ਤੋਂ ਪਤਾ ਲੱਗਿਆ ਕਿ ਸਾਹਿਦ ਉਸਨੂੰ ਪਸੰਦ ਕਰਦਾ ਹੈ। ਸਾਹਿਦ ਪਾਰੋ ਤੋਂ ਸੀਨੀਅਰ ਸੀ ਤੇ ਪਾਰੋ ਉਸ ਨਾਲ ਉਸੇ ਤਰ੍ਹਾਂ ਦਾ ਹੀ ਵਰਤਾਅ ਕਰਦੀ ਸੀ। ਸਾਹਿਦ ਮੌਕਾ ਲੱਭ ਰਿਹਾ ਸੀ ਕਿ ਕਿਸੇ ਤਰ੍ਹਾਂ ਪਾਰੋ ਨਾਲ ਦਿਲ ਦੀ ਗੱਲ ਕਰ ਸਕੇ। ਅਗਲੇ ਹੀ ਦਿਨ ਵੈਲਨਟਾਈਨ ਡੇ ਸੀ, ਜਿਸਦਾ ਕੁੜੀਆਂ ਮੁੰਡੇ ਬੇਸਬਰੀ ਨਾਲ ਉਡੀਕ ਕਰਦੇ ਹਨ ਕਿ ਉਹ ਆਪਣੇ ਦਿਲ ਦੀ ਗੱਲ ਨੂੰ ਗੁਲਾਬ ਦਾ ਫੁੱਲ ਦੇ ਕੇ ਬਿਆਨ ਕਰ ਸਕਣ। ਪਾਰੋ ਨੇ ਆਪਣੇ ਹੱਥੀਂ ਆਰਗੰਡੀ ਕੱਪੜੇ ਨਾਲ ਲਾਲ ਗੁਲਾਬ ਦਾ ਫੁੱਲ ਤਿਆਰ ਕਰਕੇ ਆਪਣੇ ਪਰਸ ਵਿੱਚ ਰੱਖ ਲਿਆ। ਸ਼ਾਇਦ ਉਸਦੀ ਸੋਚ ਸਭ ਨਾਲੋਂ ਵੱਖਰੀ ਸੀ। ਕਾਲਜ ਪਹੁੰਚ ਪਾਰੋ ਨੇ ਗੁਲਾਬ ਦਾ ਫੁੱਲ ਪਰਸ 'ਚੋਂ ਕੱਢ ਕੇ ਡੈਸਕ ਉੱਪਰ ਰੱਖ ਲਿਆ। ਸਾਹਿਦ ਨੂੰ ਮੌਕਾ ਮਿਲ ਗਿਆ। ਸਾਹਿਦ ਪਾਰੋ ਦੇ ਕੋਲ ਗਿਆ। ਉਸ ਸਮੇਂ ਪਾਰੋ ਤੋਂ ਇਲਾਵਾ ਉੱਥੇ ਹੋਰ ਕੋਈ ਵੀ ਨਹੀਂ ਸੀ। ਸਾਹਿਦ ਸੋਚ ਰਿਹਾ ਸੀ ਕਿ ਪਾਰੋ ਇਹ ਲਾਲ ਗੁਲਾਬ ਦਾ ਫੁੱਲ ਮੇਰੇ ਲਈ ਲੈ ਕੇ ਆਈ ਹੈ। ਉਸਨੇ ਪਾਰੋ ਨੂੰ ਕਿਹਾ। ਬਾਕੀ ਦੀ ਕਹਾਣੀ ਅਗਲੇ ਭਾਗ 'ਚ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਕਹਾਣੀ ਨੂੰ ਲਿਖਿਆ ਹੈ ਗਗਨਦੀਪ ਗਗਨਪ੍ਰੀਤ ਸੱਪਲ ਜੀ ਨੇ।